Waheguru ji ਕਾ khalsa, waheguru ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਪੰਜਵਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਇਹ ਉਪਰੋਕਤ ਕਾਰ ਕਰਕੇ ਪ੍ਰਮਾਤਮਾ ਜੀ ਦੇਵਤਿਆਂ ਦੇ ਭਗਤਾਂ ਸਮੇਤ ਅਲੋਪ ਹੋ ਗਏ, ਫਿਰ ਗੁਰੂ ਜੀ ਮੰਜੀ ਸਾਹਿਬ ਦੀਵਾਨ ਵਿੱਚ ਆਣ ਕੇ ਬੈਠ ਗਏ। ਉਸ ਵੇਲੇ ਸਿੱਖਾਂ ਨੇ ਬੇਨਤੀ ਕਰਕੇ ਪੁੱਛਿਆ ਕਿ ਹੇ ਸਤਿਗੁਰੂ ਜੀ, ਉਹਨਾਂ ਅਗੰਮੀ ਰੂਹਾਂ ਨੇ ਤੁਹਾਡੇ ਨਾਲ ਕਿਹੋ ਜਿਹੇ ਬਚਨ ਬਿਲਾਸ ਕੀਤੇ ਸਨ? ਤਦ ਸੂਹੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਰਮੇਸ਼ਰ ਦੀ ਵਡਿਆਈ ਮਹਿਮਾ ਕਥਨ ਕਰਦੇ ਹੋਏ ਸ਼ੰਤ ਜਸ ਰੂਪ ਬਾਣੀ ਉਚਾਰਨ ਕਰ ਰਹੇ ਹਨ। ਪਾਤਸ਼ਾਹ ਮੰਗਲ ਕਰਦੇ ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰੂ ਜੀ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਹੇ ਸੰਤ ਜੀ ਜੀਓ, ਉਹ ਸੁਆਮੀ ਮੇਰਾ ਇਸ ਲੋਕ ਵਿੱਚ ਸੱਜਣ ਮਿੱਤਰ ਤੇ ਪਰਲੋਕ ਵਿੱਚ ਰੱਖਿਆ ਕਰਨ ਵਾਲਾ ਸੁਆਮੀ ਮਾਲਕ ਪਰਮੇਸ਼ਰ ਮਿੱਠ ਮਿੱਠੇ ਪਿਆਰੇ ਬਚਨ ਬੋਲੜਾ ਬੋਲਣ ਵਾਲਾ ਹੈ। ਹਉ ਸੰਮਲ ਥੱਕੀ ਜੀ ਉਹ ਕਦੇ ਨ ਬੋਲੇ ਕੌਰਾ। ਹਉ ਤੋਂ ਭਾਵ ਮੈਂ ਸਾਰੀਆਂ ਅਵਸਥਾ ਵਿੱਚ ਸੰਮਲ ਸੰਭਾਲ ਕੇ ਥੱਕੀ ਹਾਰ ਥੱਕ ਗਈ ਹਾਂ, ਭਾਵ ਦੇਖ ਪਰਖ ਕੇ ਥੱਕ ਗਈ ਹਾਂ, ਪਰ ਉਹ ਪਿਆਰਾ ਪਰਮੇਸ਼ਰ ਕਦਾਚਿਤ ਵੀ ਕੜਵਾ ਦੁਖਦਾਇਕ ਬਚਨ ਬੋਲਦਾ ਹੀ ਨਹੀਂ। ਕੌੜਾ ਬੋਲ ਨ ਜਾਣੈ ਪੂਰਨ ਭਗਵਾਨੈ ਔਗਣ ਕੋ ਨ ਚਿਤਾਰੇ। ਸਭ ਥਾਈਂ ਪੂਰਨ ਵਿਆਪਕ ਭਗਵਾਨੈ ਖਟ ਭਗਾ ਸੰਪੰਨ ਪਰਮੇਸ਼ਰ ਕੜਵਾ ਦੁਖਦਾਇਕ ਬਚਨ ਤਾਂ ਜਾਣਦਾ ਹੀ ਨਹੀਂ ਹੈ, ਆਪਣੇ ਸੇਵਕਾਂ ਦੇ ਕੋਈ ਵੀ ਔਗਣ ਗੁਨਾਹ ਚੇਤੇ ਨਹੀਂ ਕਰਦਾ। ਪਤਿਤ ਪਾਵਨ ਹਰ ਬਿਰਦ ਸਦਾਏ, ਇਕ ਤਿਲ ਨਹੀਂ ਭੰਨੈ ਘਾਲੇ। ਪਤਿਤ ਪਾਪੀਆਂ ਨੂੰ ਪਾਵਨ ਪਵਿੱਤਰ ਕਰਨਾ ਪਰਮੇਸ਼ਰ ਆਪਣਾ ਬਿਰਦ ਧਰਮ ਪ੍ਰਣ ਸਦਾਉਂਦਾ ਹੈ। ਉਹ ਕਿਸੇ ਦੀ ਇੱਕ ਤਿਲ ਭਾਵ ਥੋੜੇ ਮਾਤਰ ਵੀ ਕੀਤੀ ਹੋਈ ਘਾਲਣਾ ਕਮਾਈ ਨੂੰ ਭੰਨ ਦਾ ਭਾਵ ਵਿਅਰਥ ਨਹੀਂ ਜਾਣ ਦਿੰਦਾ, ਉਹਦਾ ਫਲ ਦਿੰਦਾ ਹੈ। ਘਟ ਘਟ ਵਾਸੀ ਸਰਬ ਨਿਵਾਸੀ ਨੇਰੈ ਹੀ ਤੇ ਨੇਰਾ। ਚਾਰੇ ਖਾਣੀਆਂ ਵਾਲੇ ਜੀਵਾਂ ਦੇ ਘਟ ਘਟ ਹਿਰਦੇ ਹਿਰਦੇ ਵਿੱਚ ਵਸ ਰਿਹਾ ਅਤੇ ਸਰਬ ਸਾਰੇ ਬ੍ਰਹਮੰਡਾਂ ਵਿੱਚ ਵੀ ਨਿਵਾਸੀ ਨਿਵਾਸ ਕਰ ਰਿਹਾ ਵਾ ਸਾਰੀਆਂ ਨਿਵਾਸੀ ਵਾਸੀ ਵਾਸ਼ਨਾਵਾਂ ਤੋਂ ਨਿਰਹਿਤ ਹੋ ਕੇ ਸਭ ਘਟਾਂ ਘਟਾਂ ਵਿੱਚ ਵਸ ਰਿਹਾ। ਫਿਰ ਸਭਨਾਂ ਦੇ ਹੀ ਨਿਸ਼ਚੇ ਕਰਕੇ ਨੇੜੇ ਤੋਂ ਨੇੜੇ ਹੈ। ਨਾਨਕ ਦਾਸ ਸਦਾ ਸਰਣਾਗਤ ਹਰ ਅੰਮ੍ਰਿਤ ਸੱਜਣ ਮੇਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਦਾਸ ਸੇਵਕ ਤਾਂ ਹਮੇਸ਼ਾ ਹੀ ਉਸ ਦੀ ਸਰਣਾਗਤ ਓਟ ਸ਼ਰਨ ਵਿੱਚ ਸਥਿਤ ਹਾਂ, ਜੋ ਮੇਰਾ ਲੋਕ ਪਰਲੋਕ ਦਾ ਸੱਜਣ ਮਿੱਤਰ ਪਰਮੇਸ਼ਰ ਮ੍ਰਿਤੂ ਤੋਂ ਰਹਿਤ ਵਾ ਆਤਮਿਕ ਆਨੰਦ ਦੇਣ ਵਾਲਾ ਅੰਮ੍ਰਿਤ ਰੂਪ ਹੈ। ਹਉ ਬਿਸਮ ਭਈ ਜੀ ਹਰ ਦਰਸ਼ਨ ਦੇਖ ਅਪਾਰਾ। ਹੇ ਗੁਰਸਿੱਖ ਸੰਤ ਮਹਾਤਮਾ ਜੀਓ, ਪਾਰਾਵਾਰ ਤੋਂ ਰਹਿਤ ਪਰਮੇਸ਼ਰ ਦਾ ਦਰਸ਼ਨ ਦੀਦਾਰ ਵੇਖ ਕਰਕੇ ਮੈਂ ਬਹੁਤ ਬਿਸਮ ਅਚਰਜ ਹੋਈ ਹਾਂ ਵਾ ਸਾਡੇ ਚਿੱਤ ਦੀ ਬਿਰਤੀ ਬਹੁਤ ਬਿਸਮਾਦ ਹੋਈ। ਮੇਰਾ ਸੁੰਦਰ ਸੁਆਮੀ ਜੀ ਹਉ ਚਰਨ ਕਮਲ ਪਗਸ਼ਾਰਾ। ਹੇ ਗੁਰਸਿੱਖੋ ਸੰਤ ਮਹਾਤਮਾ ਜੀਓ, ਮੇਰਾ ਸੁਆਮੀ ਮਾਲਕ ਪਰਮੇਸ਼ਰ ਸਤ ਚਿੱਤ ਆਨੰਦ ਸਰੂਪ ਹੋਣ ਕਰਕੇ ਬਹੁਤ ਹੀ ਸੋਹਣਾ। ਮੈਂ ਉਸ ਦੇ ਚਰਨ ਕਮਲਾਂ ਦੇ ਇਸ਼ਾਰਾ ਧੂੜ ਵਿੱਚ ਪੱਗ ਰਚੀ ਮਿਲੀ ਹੋਈ ਹਾਂ ਵਾ ਸਾਰਿਆਂ ਦੇ ਚਰਨ ਭਾਵ ਅਧਿਸ਼ਠਾਨ ਤੇ ਕਮਲਵਤ ਨਿਰਲੇਪ ਰਹਿਣ ਵਾਲੇ ਪਰਮੇਸ਼ਰ ਦੇ ਪੱਗ ਚਰਨਾਂ ਦੀ ਇਸ਼ਾਰਾ ਧੂੜ ਬਣ ਜਾਵਾਂ। ਪ੍ਰਭ ਪੇਖਤ ਜੀਵਾ ਠੰਡੀ ਥੀਵਾ, ਤਿਸ ਜੇਵਡ ਅਵਰ ਨ ਕੋਈ। ਮੈਂ ਪ੍ਰਭ ਪਰਮੇਸ਼ਰ ਦੇ ਦਰਸ਼ਨ ਵੇਖ ਕੇ ਜਿਉਂਦੀ ਹਾਂ, ਅੰਦਰੋਂ ਠੰਡੀ ਸ਼ਾਂਤ ਹੁੰਦੀ ਹਾਂ। ਉਸ ਪਰਮੇਸ਼ਰ ਜਿੱਡਾ ਵੱਡਾ ਸਮਰੱਥ ਹੋਰ ਕੋਈ ਨਹੀਂ। ਆਦ ਅੰਤ ਮੱਧ ਪ੍ਰਭ ਰਵਿਆ, ਜਲ ਥਲ ਮਹੀਅਲ ਸੋਈ। ਸਾਰੇ ਸੰਸਾਰ ਦੇ ਆਦ ਮੁੱਢ ਅੰਤ ਅਖੀਰ ਤੇ ਮੱਧ ਵਿਚਕਾਰ ਤਿੰਨਾਂ ਸਮਿਆਂ ਵਿੱਚ ਪ੍ਰਭ ਪਰਮੇਸ਼ਰ ਰਵਿਆ ਵਿਆਪਕ ਹੈ। ਜਲ ਪਾਣੀ ਵਾਲੀ, ਥਲ ਖੁਸ਼ਕ ਜਗ੍ਹਾ, ਮਹੀਅਲ ਭਾਵ ਵਿੱਚ ਵਾ ਮਹੀ ਪ੍ਰਿਥਵੀ ਤੇ ਅਲ ਆਕਾਸ਼ ਵਿੱਚ ਵੀ ਉਹ ਵਿਆਪਕ। ਚਰਨ ਕਮਲ ਜਪ ਸਾਗਰ ਤਰਿਆ, ਭਵਜਲ ਉਤਰੇ ਪਾਰਾ। ਉਸ ਪਰਮੇਸ਼ਰ ਦੇ ਚਰਨ ਕਮਲਾਂ ਨੂੰ ਜਪ ਕਰਕੇ ਅਨੇਕਾਂ ਨੇ ਸੰਸਾਰ ਸਮੁੰਦਰ ਤਰ ਲਿਆ ਹੈ ਅਤੇ ਅਨੇਕਾਂ ਭਵਜਲ ਸੰਸਾਰ ਸਮੁੰਦਰ ਤੋਂ ਪਾਰ ਮੁਕਤੀ ਰੂਪ ਕਿਨਾਰੇ ਤੇ ਉਤਰ ਗਏ ਹਨ। ਨਾਨਕ ਸਰਣ ਪੂਰਨ ਪਰਮੇਸ਼ਰ, ਤੇਰਾ ਅੰਤ ਨ ਪਾਰਾ ਵਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪੂਰਨ ਵਿਆਪਕ ਪਰਮੇਸ਼ਰ ਪਰਮਾਤਮਾ, ਮੈਂ ਤੇਰੀ ਸਰਣ ਓਟ ਵਿੱਚ ਹਾਂ। ਤੇਰਾ ਪਾਰਾ ਵਾਰਾ ਪਾਰ ਉਰਾਰ ਦਾ ਅੰਤ ਓੜਕ ਅਖੀਰ ਨਹੀਂ ਪਾਇਆ ਜਾ ਸਕਦਾ। ਹਉ ਨਿਮਖ ਨ ਛੋਡਾ ਜੀ, ਹਰ ਪ੍ਰੀਤਮ ਪ੍ਰਾਨ ਆਧਾਰੋ। ਹੇ ਗੁਰਸਿੱਖੋ ਸੰਤ ਮਹਾਤਮਾ ਜੀਓ, ਮੈਂ ਉਸ ਦੇ ਧਿਆਨ ਸਿਮਰਨ ਨੂੰ ਇੱਕ ਨਿਮਖ ਅੱਖ ਝਮਕਣ ਜਿਤਨਾ ਸਮਾਂ ਵੀ ਛੱਡਦਾ ਨਹੀਂ ਹਾਂ, ਜੋ ਪਰਮੇਸ਼ਰ ਪ੍ਰੀਤਮ ਪਿਆਰਾ ਤੇ ਮੇਰੇ ਪ੍ਰਾਣ ਸਵਾਸਾਂ ਦਾ ਆਧਾਰੋ ਆਸਰਾ ਰੂਪ ਹੈ। ਗੁਰ ਸਤਿਗੁਰ ਕਹਿਆ ਜੀ, ਸਾਚਾ ਅਗਮ ਵਿਚਾਰੋ।
ਹੇ ਗੁਰਸਿੱਖੋ, ਸੰਤ ਮਹਾਤਮਾ ਜੀਓ, ਗੁਰ ਪੂਜਨੀਕ ਵੱਡੇ ਸਤਿਗੁਰੂ ਸਾਹਿਬ ਜੀ ਨੇ ਸੱਚੇ ਅਗਮ ਅਚਲ ਪਰਮੇਸ਼ਰ ਦਾ ਵਿਚਾਰ ਨਿਰਣਾ ਕਹਿਣਾ ਕੀਤਾ ਹੈ। ਮਿਲ ਸਾਧੂ ਦੀਨਾ ਤਾ ਨਾਮ ਲੀਨਾ, ਜਨਮ ਮਰਨ ਦੁਖ ਨਾਠੇ। ਜਦ ਸਾਧੂ ਸੰਤ ਜਨਾਂ ਸ੍ਰੇਸ਼ਟ ਗੁਰੂ ਸਾਹਿਬ ਜੀ ਨੂੰ ਮਿਲ ਕਰਕੇ ਆਪਣਾ ਮਨ ਦੇਣਾ ਕੀਤਾ, ਤਦੋਂ ਪਰਮੇਸ਼ਰ ਦਾ ਨਾਮ ਲੈਣਾ ਭਾਵ ਜਪਣਾ ਕੀਤਾ। ਵਾ ਦੀਨਾ ਧਰਮ ਨੂੰ ਧਾਰਨ ਵਾਲੇ, ਵਾ ਦੀਨਾ ਕਹੀਏ ਦੀਨ ਭਾਵ ਨਿਮਰਤਾ ਵਾਲੇ ਸੰਤ ਜਨਾਂ ਨਾਲ ਮਿਲੇ ਤਾਂ ਨਾਮ ਪ੍ਰਾਪਤ ਕੀਤਾ, ਜਿਸ ਕਰਕੇ ਜਨਮ ਮਰਨ ਦੇ ਸਾਰੇ ਦੁੱਖ ਕਸ਼ਟ ਨਸ ਗਏ, ਨਿਵਰਤ ਹੋ ਗਏ। ਸਹਿਜ ਸੂਖ ਆਨੰਦ ਘਨੇਰੇ, ਹਉਮੈ ਬਿਨਠੀ ਗਾਠੇ। ਸਹਿਜ ਅਚੁੱਤ ਸੁਖ ਰੂਪ ਪਰਮੇਸ਼ਰ ਦੇ ਘਨੇਰੇ ਬੇਅੰਤ ਆਨੰਦ ਦੇ ਸਹਿਤ ਹੋਏ ਹਾਂ। ਹਉਮੈ ਹੰਗਤਾ ਮਮਤਾ ਦੀ ਗਾਠੇ ਗੰਢ ਨਾਸ਼ ਹੋ ਗਈ, ਵਾ ਚਿੱਤ ਜੜ ਸੰਸੇ ਕਰਮ ਗ੍ਰੰਥੀ ਨਿਵਰਤ ਹੋ ਗਈ। ਸਭ ਕੈ ਮੱਧ ਸਭ ਹੂ ਤੇ ਬਾਹਰ, ਰਾਗ ਦੋਖ ਤੇ ਨਿਆਰੋ। ਸਾਰਿਆਂ ਦਾ ਆਤਮਾ ਰੂਪ ਹੋਣ ਕਰਕੇ ਸਾਰਿਆਂ ਦੇ ਮੱਧ ਵਿੱਚ ਵਸ ਰਿਹਾ, ਪਾਪਾਂ ਪੁੰਨਾਂ ਤੋਂ ਰਹਿਤ ਹੋਣ ਕਰਕੇ ਹੂ ਕਹੀਏ ਨਿਸ਼ਚੇ ਹੀ ਸਾਰਿਆਂ ਤੋਂ ਬਾਹਰ ਹੈ ਅਤੇ ਰਾਗ ਮੋਹ ਦਵੈਸ਼ ਆਦਿ ਤੋਂ ਵੀ ਨਿਆਰੋ ਨਿਰਲੇਪ ਸੁਤੰਤਰ ਹੈ। ਨਾਨਕ ਦਾਸ ਗੋਬਿੰਦ ਸਰਣਾਈ, ਹਰ ਪ੍ਰੀਤਮ ਮਨਹਿ ਸੁਧਾਰੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਦਾਸ ਸੇਵਕ ਉਸ ਗੋਬਿੰਦ ਪਰਮੇਸ਼ਰ ਦੀ ਸ਼ਰਨ ਵਿੱਚ ਓਟ ਵਿੱਚ ਆਏ, ਜੋ ਪ੍ਰੀਤਮ ਪਿਆਰਾ ਪਰਮੇਸ਼ਰ ਮਨ ਤਾਈਂ ਸੁਧਾਰੋ ਸਹਿਤ ਆਸਰੇ ਦੇ ਕਰਨ ਵਾਲਾ ਹੈ, ਵਾ ਸੁਧਾਰਨੇ ਵਾਲਾ ਹੈ। ਮੈਂ ਖੋਜਤ ਖੋਜਤ ਜੀ ਹਰ ਨਿਹਚਲ ਸੁ ਘਰ ਪਾਇਆ। ਹੇ ਸੰਤ ਮਹਾਤਮਾ ਜੀ, ਮੈਂ ਵੇਦਾਂ ਨੂੰ ਖੋਜਤ ਲੱਭਦਿਆਂ, ਸ਼ਾਸਤਰਾਂ ਨੂੰ ਖੋਜਤ ਲੱਭਦਿਆਂ, ਵਾ ਪਰਮੇਸ਼ਰ ਨੂੰ ਖੋਜ ਖੋਜ ਕੇ, ਵਾ ਮਨ ਬਾਣੀ ਦੁਆਰਾ ਖੋਜ ਖੋਜ ਕੇ, ਵਾ ਖੋਜਣੇ ਵਾਲਾ ਹੋ ਕੇ, ਅੰਨਮਈ ਕੋਸ਼ ਖੋਜ ਕੇ ਤੇ ਮਨਮਈ ਕੋਸ਼ ਖੋਜ ਕੇ ਹਰ ਪਰਮੇਸ਼ਰ ਦਾ ਅਚਲ ਤੇ ਸੋ ਸ੍ਰੇਸ਼ਟ ਸਤ ਸਰੂਪ ਰੂਪੀ ਘਰ ਪ੍ਰਾਪਤ ਕੀਤਾ ਹੈ। ਸਭ ਅਧਰੁਵ ਡਿਠੇ ਜੀਉ, ਤਾ ਚਰਨ ਕਮਲ ਚਿਤ ਲਾਇਆ। ਹੇ ਗੁਰਸਿੱਖੋ, ਸੰਤ ਮਹਾਤਮਾ ਜੀਓ, ਜਦੋਂ ਸਾਰੇ ਪਦਾਰਥ ਅਧਰੁਵ ਕਹੀਏ ਚਲਾਏਮਾਨ ਡਿਠੇ ਦੇਖੇ, ਤਦੋਂ ਪਰਮੇਸ਼ਰ ਦੇ ਚਰਨ ਕਮਲਾਂ ਵਿੱਚ ਚਿੱਤ ਮਨ ਲਾਉਣਾ ਕੀਤਾ। ਪ੍ਰਭ ਅਬਿਨਾਸੀ ਹਉ ਤਿਸ ਕੀ ਦਾਸੀ, ਮਰੈ ਨ ਆਵੈ ਜਾਏ। ਜੋ ਅਬਿਨਾਸੀ ਨਾਸ਼ ਤੋਂ ਰਹਿਤ ਪ੍ਰਭ ਪਰਮੇਸ਼ਰ ਹੈ, ਮੈਂ ਉਸ ਦੀ ਦਾਸੀ ਗੋਲੀ ਹਾਂ। ਉਹ ਪ੍ਰਭੂ ਨਾ ਮਰਦਾ ਨਾ ਹੀ ਜੂਨਾਂ ਵਿੱਚ ਆਉਂਦਾ ਜਾਂਦਾ। ਧਰਮ ਅਰਥ ਕਾਮ ਸਭ ਪੂਰਨ, ਮਨ ਚਿੰਦੀ ਇਛ ਪੁਜਾਏ। ਉਹ ਧਰਮ, ਅਰਥ, ਦੌਲਤ, ਕਾਮਨਾਵਾਂ, ਕਾਮਯਾਬੀਆਂ, ਮੋਖ ਆਦਿ ਸਾਰੇ ਪਦਾਰਥਾਂ ਕਰਕੇ ਪੂਰਾ ਹੈ। ਫਿਰ ਮਨ ਚਿੱਤ ਵਿੱਚ ਚਿੰਦੀ ਚਿਤਵੀ ਸਭ ਇੱਛਾ ਚਾਹਨਾ ਵੀ ਪੂਰੀ ਕਰ ਦਿੰਦਾ। ਸਰੁਤ ਸਿਮਰਤ ਗੁਣ ਗਾਵਹਿ ਕਰਤੇ, ਸਿੱਧ ਸਾਧਕ ਮੁਨ ਜਨ ਧਿਆਇਆ। ਸਰੁਤ ਕਹੀਏ ਵੇਦ, ਸਿਮਰਤ ਸਿਮਰਤੀਆਂ ਵਾ ਵੇਦਾਂ ਤੇ ਸਿਮਰਤੀਆਂ ਨੂੰ ਉਚਾਰਨ ਵਾਲੇ ਕਰਤੇ ਪੁਰਖ ਨੇ ਗੁਣਾਂ ਨੂੰ ਗਾਉਂਦੇ ਹਨ। ਸਿੱਧ ਸਿੱਧੀ ਨੂੰ ਪ੍ਰਾਪਤ ਜੋਗੀ ਸਾਧਕ ਸਾਧਨਾ ਕਰਨ ਵਾਲੇ ਮੁਨ ਮੰਨਣਸ਼ੀਲ ਮਹਾਤਮਾ ਜਨ ਭਗਤਾਂ ਨੇ ਆਰਾਧਨਾ ਕੀਤਾ ਹੈ। ਨਾਨਕ ਸਰਨ ਕਿਰਪਾ ਨਿਧ ਸੁਆਮੀ, ਵਡਭਾਗੀ ਹਰ ਹਰ ਗਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਜਨ ਕਿਰਪਾ ਮਿਹਰ ਦੇ ਨਿਧ ਖਜ਼ਾਨੇ ਸੁਆਮੀ ਮਾਲਕ ਪਰਮੇਸ਼ਰ ਦੀ ਸਰਨ ਓਟ ਵਿੱਚ ਆਇਆ। ਵਡਭਾਗੀ ਵੱਡੇ ਭਾਗਾਂ ਕਰਕੇ ਹੀ ਉਸ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਜਸ ਨੂੰ ਗਾਉਣਾ ਕੀਤਾ ਹੈ। ਵਾ ਵੱਡੇ ਭਾਗੀ ਵੱਡੇ ਭਾਗਾਂ ਵਾਲਿਆਂ ਨੇ ਵਾ ਵੱਡੇ ਭਾਗਾਂ ਕਰਕੇ ਹੀ ਪਰਮੇਸ਼ਰ ਦਾ ਜਸ ਗਾਇਨ ਕੀਤਾ ਜਾਂਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਰ ਸੂਹੀ ਕੀ ਸਲੋਕਾ ਨਾਲ ਮਹੱਲਾ ਤੀਜਾ। ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰੂ ਜੀ ਦੀ ਪ੍ਰਸਾਦ ਕਿਰਪਾ ਨਾਲ ਮਿਲਦਾ ਹੈ। ਸੂਹੀ ਰਾਗ ਦੇ ਅੰਦਰ ਵਾਰ ਬਾਣੀ ਦੀ ਪ੍ਰਾਰੰਭਤਾ ਹੁੰਦੀ ਹੈ, ਜੋ ਸ਼ਲੋਕਾਂ ਦੇ ਨਾਲ ਸਮੇਤ ਹੈ ਅਤੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਹੈ। ਭਾਵ ਸਾਰੀਆਂ ਪੌੜੀਆਂ ਤੀਸਰੇ ਪਾਤਸ਼ਾਹ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ। ਅਰਥਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਕਈ ਵਾਰਾਂ ਸ਼ਲੋਕਾਂ ਤੋਂ ਬਿਨਾਂ ਹਨ, ਜਿਵੇਂ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ, ਪਾਵਨ ਅੰਗ 966 ਤੇ, ਅਤੇ ਬਸੰਤ ਕੀ ਵਾਰ ਮਹੱਲ ਪੰਜਵਾ ਪਾਵਨ ਅੰਗ 1193 ਦੇ ਵਿੱਚ ਅੰਕਿਤ ਹੈ। ਵਾਰ ਨਾਮ ਇਕੱਲੀਆਂ ਪੌੜੀਆਂ ਦਾ ਹੁੰਦਾ, ਭਾਵ ਇਹ ਸੂਹੀ ਰਾਗ ਦੀ ਵਾਰ ਇਕੱਲੀਆਂ ਪੌੜੀਆਂ ਹੀ ਨਹੀਂ ਬਲਕਿ ਸ਼ਲੋਕਾਂ ਦੇ ਨਾਲ ਹੈ। ਵਾਰ ਦੋ ਸੂਰਮਿਆਂ ਦੇ ਮੁਕਾਬਲੇ ਦਾ ਨਾਮ ਵੀ ਆ। ਇਸ ਵਾਰ ਵਿੱਚ ਗੁਰਮੁਖਾਂ ਤੇ ਮਨਮੁਖਾਂ ਦਾ ਮੁਕਾਬਲਾ ਹੈ। ਗੁਰਮੁਖਾਂ ਦੀ ਜਿੱਤ, ਮਨਮੁਖਾਂ ਦੀ ਹਾਰ ਹੈ। ਵਾ ਵਿਵੇਕ ਤੇ ਮੋਹ ਦਾ ਮੁਕਾਬਲਾ ਹੈ। ਵਿਵੇਕ ਦੀ ਜਿੱਤ ਤੇ ਮੋਹ ਦੀ ਹਾਰ ਹੈ। ਸ਼ਲੋਕ ਮਹੱਲਾ ਤੀਜਾ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਪਾਸ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਬੇਅੰਤ ਸੰਗਤਾਂ ਅੰਮ੍ਰਿਤ ਉਪਦੇਸ਼ ਸੁਣ ਕੇ ਨਿਹਾਲ ਹੋ ਰਹੀਆਂ ਹਨ। ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਮਾਇਕੀ ਰੰਗ ਨੂੰ ਝੂਠਾ ਤੇ ਭਗਤੀ ਦੇ ਮਜੀਠੀ ਰੰਗ ਨੂੰ ਪੱਕਾ ਦੱਸਦੇ ਹੋਏ ਪ੍ਰਕਰਨ ਬਣਾ ਕੇ ਪਰਮ ਪਵਿੱਤਰ ਉਪਦੇਸ਼ ਕਥਨ ਕਰਦੇ ਆ। ਸੂਹੈ ਵੇਸ ਦੁਹਾਗਣੀ ਪਰ ਪਿਰ ਰਾਵਣ ਜਾਏ।
ਪਿਰ ਛੋਡਿਆ ਘਰ ਆਪਣੇ ਮੋਹੀ ਦੂਜੈ ਭਾਏ। ਸੂਹੈ ਲਾਲ ਰੰਗ ਦੇ ਵੇਸ ਲਿਬਾਸ ਨੂੰ ਪਹਿਨ ਕੇ ਵੀ ਉਹ ਇਸਤਰੀ ਦੁਹਾਗਣੀ ਵਿਧਵਾ ਜੋ ਆਪਣੇ ਪਤੀ ਦੇ ਹੁੰਦਿਆਂ ਪਰਾਏ ਪਤੀ ਨੂੰ ਰਾਵਣ ਰਮਣ ਭੋਗਣ ਜਾਂਦੀ ਹੈ, ਆਪਣੇ ਘਰ ਵਿੱਚ ਪਰਮੇਸ਼ਰ ਰੂਪੀ ਪਤੀ ਨੂੰ ਛੱਡਿਆ ਹੋਇਆ ਦੂਸਰੇ ਪੁਰਖਾਂ ਨੂੰ ਪ੍ਰੇਮ ਕਰਕੇ ਉਹਨਾਂ ਦੇ ਵਿੱਚ ਮੋਹਿਤ ਹੋਈ ਆ। ਮਿੱਠਾ ਕਰ ਕੈ ਖਾਇਆ ਬਹੁ ਸਾਧੁ ਵਧਿਆ ਰੋਗ। ਸੁਧ ਪਤਾਰ ਹਰ ਛੋਡਿਆ ਫਿਰ ਲੱਗਾ ਜਾਏ ਵਿਜੋਗ। ਉਸਨੇ ਹੁਣ ਤਾਂ ਪਰਾਏ ਪੁਰਖਾਂ ਦੀ ਕੁਸੰਗਤ ਕਰਕੇ ਵਿਸ਼ਿਆਂ ਦੇ ਭੋਗ ਨੂੰ ਹੀ ਸੁਆਦਲਾ ਮਿੱਠਾ ਜਾਣ ਕੇ ਖਾਧਾ ਭੋਗਿਆ, ਪਰ ਇਸ ਭੋਗਾਂ ਦੇ ਸੁਆਦਾਂ ਕਰਕੇ ਬਹੁਤ ਸਾਰੇ ਰੋਗ ਹੀ ਵਧਦੇ ਹਨ ਤੇ ਵਧਿਆ ਹੈ। ਮਾਪਿਆਂ ਦਾ ਦਿੱਤਾ ਹੋਇਆ ਨਿਰਦੋਸ਼ ਸੁੱਧ ਹਰ ਪਰਮੇਸ਼ਰ ਰੂਪੀ ਪਤਾਰ ਪਤੀ ਉਸਨੇ ਛੱਡ ਦਿੱਤਾ। ਮੁੜ ਉਸ ਨੂੰ ਪਤੀ ਦਾ ਵਿਛੋੜਾ ਹੀ ਲੱਗ ਜਾਂਦਾ, ਭਾਵ ਅਜਿਹੀ ਇਸਤਰੀ ਨੂੰ ਪਤੀ ਛੱਡ ਦਿੰਦਾ। ਪਤੀ ਦੀ ਛੱਡੀ ਹੋਈ ਨੂੰ ਲੋਕ ਵੀ ਘਿਰਨਾ ਨਾਲ ਵੇਖਦੇ ਆ। ਗੁਰਮੁਖ ਹੋਵੈ ਸੋ ਪਲਟਿਆ ਹਰ ਰਾਤੀ ਸਾਜ ਸੀਗਾਰ। ਜੋ ਜੀਵ ਰੂਪ ਇਸਤਰੀ ਗੁਰਮੁਖਤਾਈ ਵਾਲੀ ਵਾ ਗੁਰਾਂ ਦੇ ਅਨੁਸਾਰ ਹੁੰਦੀ, ਉਸਨੇ ਸੰਸਾਰ ਵੱਲੋਂ ਆਪਣੀ ਬਿਰਤੀ ਨੂੰ ਉਲਟਾਇਆ ਹੋਇਆ। ਗੁਣਾਂ ਦਾ ਸਾਜ ਤੇ ਤਪ ਜਪ ਰੂਪੀ ਸ਼ਿੰਗਾਰ ਨਾਲ ਵਾ ਸ਼ੁਭ ਗੁਣਾਂ ਰੂਪੀ ਸ਼ਿੰਗਾਰ ਬਣਾ ਕੇ ਉਸ ਦੀ ਬੁੱਧੀ ਪਰਮੇਸ਼ਰ ਵਿੱਚ ਰੰਗੀ ਗਈ ਹੈ। ਵਾ ਗੁਰਮੁਖ ਰੂਪੀ ਸੁਹਾਗਣ ਇਸਤਰੀ ਪਰਮੇਸ਼ਰ ਵਿੱਚ ਰੰਗੀ ਗਈ ਹੈ। ਸਹਿਜ ਸੱਚ ਪਿਰ ਰਾਵਿਆ ਹਰ ਨਾਮਾ ਉਰ ਧਾਰ। ਉਸਨੇ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਧਾਰਨ ਕਰਕੇ ਸ਼ਾਂਤੀ ਪੂਰਵਕ ਸੱਚੇ ਪਤੀ ਪਰਮੇਸ਼ਰ ਉੱਪਰ ਨਿਸ਼ਚਾ ਕਰਕੇ ਉਸਦੇ ਆਨੰਦ ਨੂੰ ਗੁਰੂ ਦੇ ਉਪਦੇਸ਼ ਦੁਆਰਾ ਮਾਨਣਾ ਕੀਤਾ। ਆਗਿਆਕਾਰੀ ਸਦਾ ਸੁਹਾਗਣ ਆਪ ਮੇਲੀ ਕਰਤਾਰ। ਜੋ ਪਤੀ ਦੀ ਆਗਿਆਕਾਰੀ ਆਗਿਆ ਮੰਨਣ ਵਾਲੀ ਹੈ, ਉਹ ਹਮੇਸ਼ਾ ਹੀ ਸੁਹਾਗਵੰਤੀ ਆ ਵਾ ਪਰਮੇਸ਼ਰ ਦੇ ਆਨੰਦ ਦੇ ਸਹਿਤ ਹੈ। ਉਹ ਕਰਤਾਰ ਪਰਮੇਸ਼ਰ ਨੇ ਆਪ ਆਪਣੇ ਨਾਲ ਮੇਲਣਾ ਕੀਤੀ ਹੈ। ਨਾਨਕ ਪਿਰ ਪਾਇਆ ਹਰ ਸਾਚਾ ਸਦਾ ਸੁਹਾਗਣ ਨਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਸ ਜੀਵ ਰੂਪੀ ਇਸਤਰੀ ਨੇ ਸੱਚਾ ਪਿਰ ਪਤੀ ਪਰਮੇਸ਼ਰ ਪਾਉਣਾ ਕੀਤਾ, ਉਹ ਨਾਰ ਇਸਤਰੀ ਹਮੇਸ਼ਾ ਸੁਹਾਗਣ ਸੁਹਾਗਵੰਤੀ ਪਰਮੇਸ਼ਰ ਦੇ ਆਨੰਦ ਵਾਲੀ ਹੈ। ਮਹੱਲਾ ਤੀਜਾ। ਸੂਹਵੀਏ ਨਿਮਾਣੀਏ ਸੋ ਸੋ ਸਦਾ ਸਮਾਲ। ਹੇ ਜੀਵ ਰੂਪ ਸੂਹਵੀਏ, ਸੂਹੇ ਵੇਸ ਵਾਲੀ, ਪਖੰਡ ਦੇ ਲਿਬਾਸ ਵਾਲੀ ਵਿਚਾਰੀਏ ਇਸਤਰੀਏ ਵਾ ਗਿਆਨ ਰੂਪੀ ਮਾਣ ਤੋਂ ਰਹਿਤ ਭਾਵ ਅਗਿਆਨਣ ਇਸਤਰੀਏ, ਉਹ ਸਹੋ ਪਤੀ ਪਰਮੇਸ਼ਰ ਹਮੇਸ਼ਾ ਸੰਭਾਲਣਾ ਯਾਦ ਕਰ, ਚੇਤੇ ਕਰ। ਨਾਨਕ ਜਨਮ ਸਵਾਰਹਿ ਆਪਣਾ ਕੁਲ ਭੀ ਛੁੱਟੀ ਨਾਲ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਇਸ ਤਰੀਕੇ ਨਾਲ ਤੂੰ ਆਪ ਦਾ ਜਨਮ ਸੰਵਾਰ ਲਵੇਂਗੀ ਤੇ ਤੇਰੀ ਕੁੱਲ ਵੀ ਨਾਲ ਹੀ ਛੁੱਟ ਜਾਵੇਗੀ ਵਾ ਦੈਵੀ ਸੰਪਦਾ ਰੂਪੀ ਕੁੱਲ ਆਸਰੀ ਸੰਪਦਾ ਦੀ ਕੈਦ ਤੋਂ ਛੁੱਟ ਜਾਵੇਗੀ। ਪੌੜੀ। ਆਪੇ ਤਖਤ ਰਚਾਇਓਨ ਆਕਾਸ ਪਤਾਲਾ, ਹੁਕਮੇ ਧਰਤੀ ਸਾਜੀਅਨ ਸੱਚੀ ਧਰਮਸਾਲਾ। ਪਰਮੇਸ਼ਰ ਨੇ ਆਪ ਹੀ ਸੰਸਾਰ ਰੂਪੀ ਤਖਤ ਰਚਾਉਣਾ ਬਣਾਉਣਾ ਕੀਤਾ ਅਤੇ ਉੱਪਰ ਆਕਾਸ਼ ਰੂਪੀ ਚੰਦੋਆ ਤਾਣਿਆ ਤੇ ਨੀਚੇ ਪਤਾਲ ਰੂਪੀ ਗਲੀਚਾ ਵਿਛਾਉਣਾ ਕੀਤਾ। ਆਪਣੇ ਹੁਕਮ ਵਿੱਚ ਪ੍ਰਤੱਖ ਪ੍ਰਿਥਵੀ ਸਾਜੀਅਨ ਸਾਜਣਾ ਕੀਤੀ ਹੈ, ਜੋ ਸੱਚੀ ਤੇ ਧਰਮ ਦੀ ਸਾਲਾ ਜਗ੍ਹਾ ਬਣਾਈ ਹੋਈ ਵਾ ਭਾਰਤ ਖੰਡ ਮਨੁੱਖਾ ਜਨਮ ਰੂਪੀ ਧਰਮ ਦੀ ਜਗ੍ਹਾ ਬਣਾਈ ਹੋਈ। ਆਪ ਉਪਾਇ ਖਪਾਏ ਦਾ ਸੱਚੇ ਦੀਨ ਦਿਆਲਾ। ਮਾਫ ਕਰਨਾ, ਪਿਛਲੀ ਪੰਕਤੀ ਦੇ ਅਰਥ ਰਹਿ ਗਏ। ਹੁਕਮੇ ਆਪਣੇ ਹੁਕਮ ਦੁਆਰਾ ਬੁੱਧ ਭੂਮਿਕਾ ਰੂਪੀ ਧਰਤੀ ਸਾਜਨਾ ਕੀਤੀ ਹੈ ਤੇ ਸੱਚੀ ਧਰਮਸ਼ਾਲਾ ਤੋਂ ਭਾਵ ਸਾਧ ਸੰਗਤ ਰੂਪੀ ਸੱਚ ਦੀ ਧਰਮ ਦੀ ਸਾਲਾ ਜਗ੍ਹਾ ਬਣਾਉਣਾ ਕੀਤੀ ਹੈ। ਆਪ ਉਪਾਇ ਖਪਾਏ ਦਾ ਸੱਚੇ ਦੀਨ ਦਿਆਲਾ। ਹੇ ਦੀਨ ਗਰੀਬਾਂ ਤੇ ਦਿਆਲਾ ਦਿਆਲਤਾ ਕਰਨ ਵਾਲੇ ਸੱਚੇ ਪਰਮੇਸ਼ਰ, ਤੂੰ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ, ਆਪ ਹੀ ਖਪਾਏ ਦਾ ਨਾਸ਼ ਕਰਦਾ ਹੈ ਵਾ ਪੈਦਾ ਹੋਏ ਕਾਮ ਕ੍ਰੋਧ ਆਦਿਕਾਂ ਨੂੰ ਵਿਵੇਕ ਵਿਰਾਗ ਬ੍ਰਹਮ ਗਿਆਨ ਦੁਆਰਾ ਨਾਸ਼ ਕਰਦਾ ਹੈ। ਸਭਨਾ ਰਿਜਕ ਸੰਬਾਹਿਦਾ ਤੇਰਾ ਹੁਕਮ ਨਿਰਾਲਾ। ਹੇ ਪਰਮੇਸ਼ਰ, ਤੂੰ ਸਾਰਿਆਂ ਤਾਈਂ ਰਿਜਕ ਰੋਜੀ ਸੰਬਾਹਿੰਦਾ ਅਪੜਾਉਂਦਾ, ਤੇਰਾ ਹੁਕਮ ਸਾਰਿਆਂ ਤੋਂ ਨਿਰਾਲਾ ਨਿਆਰਾ ਹੈ। ਆਪੇ ਆਪ ਵਰਤਦਾ ਆਪੇ ਪ੍ਰਤਪਾਲਾ। ਤੂੰ ਆਪੇ ਆਪਣਾ ਆਪ ਆਤਮਾ ਰੂਪ ਹੋ ਕੇ ਸਭ ਥਾਈਂ ਵਰਤ ਰਿਹਾ ਹੈ, ਆਪ ਹੀ ਸਭਨਾਂ ਨੂੰ ਪ੍ਰਤਪਾਲਾ ਹੁੰਦਾ ਪਾਲਣਾ ਕਰਦਾ ਹੈ, ਸਭਨਾਂ ਦੀ ਸੰਭਾਲ ਕਰਦਾ ਹੈ। ਵਾਹਿਗੁਰੂ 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 Waheguru Waheguru Waheguru. Waheguru ji ਕਾ khalsa, waheguru ਜੀ ਕੀ ਫਤਿਹ।